ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਇਹ ਦੇਖੋ ਜੀ, ਮੈਂ ਤੁਹਾਨੂੰ ਪੈਂਟ ਪਲਾਜੋ ਦੇ ਉੱਤੇ ਆਪਾਂ ਨੇ ਲੁੱਪੀ ਵਾਲਾ ਡਿਜਾਇਨ ਰੈਡੀ ਕੀਤਾ ਜੀ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿਸ ਤਰ੍ਹਾਂ ਰੈਡੀ ਕੀਤਾ। ਇਹ ਦੇਖੋ, 2 ਇੰਚ ਦੀ ਆਪਾਂ ਨੇ ਲੁੱਪੀ ਲੈ ਲਈ ਹੈ ਇੱਕ। ਆਪਾਂ ਇਹ ਵਾਲੀ ਚੇਪੀ ਲੈ ਕੇ ਦੇਖੋ, ਮੈਂ ਤੁਹਾਨੂੰ ਇਹਦੇ ਉੱਪਰ ਦੱਸਦੀ ਹਾਂ ਵੀ ਤੁਸੀਂ ਇਹ ਕਿਸ ਤਰ੍ਹਾਂ ਡਿਜਾਇਨ ਰੈਡੀ ਕਰਨਾ। ਇਹ ਦੇਖੋ, ਤੁਸੀਂ ਇਸ ਤਰ੍ਹਾਂ ਕਰਕੇ ਲਗਾ ਲੈਣੀ ਆ। ਠੀਕ ਹੈ ਜੀ, ਬਹੁਤ ਹੀ ਸੌਖਾ ਤਰੀਕਾ ਹੈ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। 2-2 ਇੰਚ ਦੀਆਂ ਤੁਸੀਂ ਲੁੱਪੀਆਂ ਇਸ ਤਰ੍ਹਾਂ ਰੈਡੀ ਕਰ ਲੈਣੀਆਂ ਨੇ। ਪਹਿਲਾਂ ਤੁਸੀਂ ਪੂਰੀ ਲੰਬੀ ਲੁੱਪੀ ਰੈਡੀ ਕਰ ਲੈਣੀ ਆ, ਫਿਰ ਤੁਸੀਂ 2-2 ਇੰਚ ਦੀਆਂ ਕਟਿੰਗ ਕਰਕੇ ਤੁਸੀਂ ਇਸ ਤਰ੍ਹਾਂ ਇਹਦੇ ਉੱਪਰ ਲਗਾ ਲੈਣੀਆਂ ਨੇ। ਜਿੰਨਾ ਜਿੰਨਾ ਤੁਸੀਂ ਗੈਪ ਰੱਖਣਾ ਚਾਹੋ, ਵੈਸੇ ਮੈਂ ਅੱਧਾ ਅੱਧਾ ਇੰਚ ਦਾ ਰੱਖ ਰਹੀ ਹਾਂ। ਠੀਕ ਹੈ ਜੀ। ਇਹ ਦੇਖੋ ਜੀ, ਆਪਾਂ 6 ਲੁੱਪੀਆਂ ਲਗਾਵਾਂਗੇ ਇਹਦੇ ਉੱਪਰ। ਇਸ ਤਰ੍ਹਾਂ ਤੁਸੀਂ ਇਹ ਲਗਾ ਲੈਣੀਆਂ ਨੇ ਬਿਲਕੁਲ ਬਰਾਬਰ ਕਰਕੇ। ਦੇਖੋ, ਜਿਹੜਾ ਇਹ ਆਪਾਂ ਨੇ ਕੱਪੜਾ ਛੱਡਿਆ ਜੀ, ਇਹ ਆਪਾਂ 10 ਇੰਚ ਦਾ ਕੱਪੜਾ ਛੱਡਿਆ ਜੀ, 4.5 ਇੰਚ ਆਪਾਂ ਨੀਚੇ ਛੱਡਿਆ ਜੀ, 4 ਇੰਚ ਦਾ ਦੇਖੋ ਆਪਾਂ ਨੇ ਸੈਂਟਰ ਲੈਣਾ ਇਹਦਾ, ਜਿਸ ਤਰ੍ਹਾਂ ਕਿ ਮੈਂ ਲੈ ਰਹੀ ਹਾਂ। ਦੇਖੋ, ਇਹ ਦੇਖੋ ਜੀ, ਤੁਸੀਂ ਹੁਣ ਇਸ ਤਰ੍ਹਾਂ ਕਰਕੇ ਜਿਵੇਂ ਕਿ ਆਪਾਂ ਸੀਨ ਸਟਿਚ ਕਰਦੇ ਹਾਂ, ਬਿਲਕੁਲ ਅੱਧਾ ਅੱਧਾ ਇੰਚ ਛੱਡ ਕੇ ਤੁਸੀਂ ਇਹ ਇਸ ਤਰ੍ਹਾਂ ਕਰਕੇ ਲਗਾ ਲੈਣੀ ਹੈ, ਜਿੱਥੇ ਆਪਾਂ ਨੇ 4 ਇੰਚ ਦਾ ਨਿਸ਼ਾਨ ਲਗਾਇਆ ਸੀ ਸੈਂਟਰ ਦੇ ਵਿੱਚ। ਠੀਕ ਹੈ ਜੀ। ਨੀਚੇ ਆਪਾਂ ਨੇ ਕੱਪੜਾ ਫੋਲਡਿੰਗ ਕਰਨ ਵਾਸਤੇ 4.5 ਇੰਚ ਛੱਡਿਆ ਹੋਇਆ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਫਿਰ ਤੁਸੀਂ ਇਹਦੇ ਉੱਪਰ ਸੀਨ ਲਗਾ ਦੇਣੀ ਆ। ਇਹ ਦੇਖੋ ਜੀ, ਆ ਇਸ ਤਰ੍ਹਾਂ ਕਰਕੇ ਆਪਣੀਆਂ ਇਹ ਲੁੱਪੀਆਂ ਰੈਡੀ ਹੋ ਗਈਆਂ। ਹੁਣ ਇਹਦੇ ਉੱਪਰ ਆਪਾਂ ਨੇ ਜਿਹੜੀ ਚੇਪੀ ਆ ਉਹਨੂੰ ਆਪਾਂ ਉਤਾਰ ਦੇਵਾਂਗੇ। ਇਹਦੇ ਨਾਲ ਦੇਖੋ ਆਪਣੀਆਂ ਇੱਕੋ ਜਿਹੀਆਂ ਲੁੱਪੀਆਂ ਲੱਗੀਆਂ ਨੇ ਜੀ, ਕੋਈ ਵੀ ਵੱਧ ਘੱਟ ਨਹੀਂ ਹੋਈ। ਇਹ ਹੁਣ ਆਪਾਂ ਫੋਲਡਿੰਗ ਕਰਾਂਗੇ ਜੀ ਇਸ ਤਰ੍ਹਾਂ। ਜਿੰਨਾ ਤੁਸੀਂ ਫੋਲਡਿੰਗ ਕਰਨਾ ਤੁਸੀਂ ਓਨਾ ਕਰ ਸਕਦੇ ਹੋ। ਇਹ ਦੇਖੋ ਜੀ, ਆਪਾਂ ਹੁਣ ਇਹ ਮੋਤੀ ਲਗਾਵਾਂਗੇ ਇਹਦੇ ਉੱਪਰ। ਤੁਸੀਂ ਬਟਨ ਵੀ ਲਗਾ ਸਕਦੇ ਹੋ। ਠੀਕ ਹੈ ਜੀ। ਜੇ ਤੁਸੀਂ ਬਟਨ ਲਗਾਉਣੇ ਨੇ ਤਾਂ ਤੁਸੀਂ ਥੋੜ੍ਹੀ ਜਿਹੀ ਲੁੱਪੀ ਥੋੜ੍ਹੀ ਜਿਹੀ ਹੋਰ ਬਾਹਰ ਨੂੰ ਕੱਢ ਸਕਦੇ ਹੋ। ਠੀਕ ਹੈ ਜੀ। ਮੈਂ ਇਹ 'ਤੇ ਮੋਤੀ ਲਗਾਉਣੇ ਸੀ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਸਾਈਜ਼ ਲੁੱਪੀ ਦਾ ਗੁਲਾਈ ਦੇ ਵਿੱਚ ਘੱਟ ਰੱਖਿਆ। ਠੀਕ ਹੈ ਜੀ, ਤੁਸੀਂ ਵੱਧ ਵੀ ਰੱਖ ਸਕਦੇ ਹੋ ਜੇ ਤੁਸੀਂ ਬਟਨ ਲਗਾਉਣੇ ਤਾਂ।
ਇਹ ਦੇਖੋ ਜੀ, ਬਹੁਤ ਹੀ ਸੌਖਾ ਤਰੀਕਾ, ਬੜੇ ਆਰਾਮ ਨਾਲ ਹੀ ਇੱਕੋ ਜਿਹੀਆਂ ਆਪਣੀਆਂ ਲੁੱਪੀਆਂ ਬਣ ਕੇ ਰੈਡੀ ਹੋਈਆਂ ਨੇ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਇਹ ਦੇਖੋ ਜੀ, ਆਪਾਂ ਨੇ ਸਾਰੇ ਮੋਤੀ ਲਗਾ ਲੈਣੇ ਆ। ਇਹ ਦੇਖੋ ਜੀ, ਇਹ ਆਪਾਂ ਸਾਰੇ ਮੋਤੀ ਇਸ ਤਰ੍ਹਾਂ ਕਰਕੇ ਲਗਾ ਲਏ ਆ ਜੀ। ਇਹ ਦੇਖੋ ਜੀ, ਆਪਾਂ ਨੀਚੇ ਪੱਕਾ ਟਾਂਕਾ ਲਗਾ ਦਾਂਗੇ ਤੇ ਹੁਣ ਆਪਾਂ ਸਾਈਡ ਵਾਲੀ ਸੀਨ ਲਗਾਵਾਂਗੇ ਪੈਂਟ ਪਲਾਜੋ ਤੇ। ਇਹ ਦੇਖੋ ਜੀ, ਆਪਣਾ ਇਸ ਤਰ੍ਹਾਂ ਬਣ ਕੇ ਰੈਡੀ ਹੋਇਆ ਜੀ। ਇਹ ਦੇਖੋ, ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।